ਪੂਰੇ ਪੰਜਾਬ 'ਚ ਟੈਸਟ ਹੁੰਦਾ, ਉਸ ਤੋਂ ਬਾਅਦ ਜਿਹੜੀ ਆ ਸਟੇਟ ਮੈਰਿਟ ਬਣਦੀ ਆ, ਬੱਚਿਆਂ ਨੂੰ ਆਨਲਾਈਨ ਕਾਉਂਸਲਿੰਗ ਹੁੰਦੀ ਆ। ਇਸ ਕਰਕੇ ਮੈਂ ਪ੍ਰਿੰਸੀਪਲ ਦਾ ਚਾਰਜ ਸੰਭਾਲਦੇ ਹੀ ਸਭ ਤੋਂ ਪਹਿਲਾਂ ਜਿਹੜਾ ਉੱਥੇ ਜਿਹੜਾ ਟੀਨਾਂ ਦੀ ਜਿਹੜੀ ਆ ਉਹ ਆਰਜੀ ਜਿਹੜੀ ਆ ਦੀਵਾਰ ਕਰਾਈ। ਅਸੀਂ ਉਹਨਾਂ ਨੂੰ ਆਪਣੇ ਕੰਮ ਦੱਸੇ ਸੀ, ਇਹ ਵੀ ਦੱਸਿਆ ਸੀ ਜਦੋਂ ਦਾ ਸਕੂਲ ਬਣਿਆ ਦਾ ਉਸ ਤੋਂ ਬਾਅਦ ਨਾ ਇੱਥੇ ਵਾਈਟ ਵਾਸ਼ਿੰਗ ਹੋਈ ਆ ਔਰ ਨਾ ਹੀ ਜਿਹੜਾ ਕੋਈ ਰਿਪੇਅਰ ਜਿਹੜੀ ਆ ਉਹ ਹੋਈ ਆ। ਇਸ ਕਰਕੇ ਉਹ ਵੀ ਕੰਮ ਜਿਹੜੇ ਵਿੱਚ ਉਹਨਾਂ ਨੇ ਇਨਕਲੂਡ ਕੀਤੇ ਆ। ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜਾ ਗਰਲਸ ਹੋਸਟਲ ਆ ਉੱਥੇ ਜਿਹੜੇ ਅਸੀਂ ਤਕਰੀਬਨ ਇੱਕ ਕਮਰੇ 'ਚ ਛੇ ਲੜਕੀਆਂ ਰੱਖ ਰਹੇ ਆ, ਤੇ ਅਗਰ ਜੇ ਇਹ ਹੋਸਟਲ ਬਣ ਜਾਂਦਾ, ਪੰਤਾਲੀ ਕਮਰੇ ਸਾਨੂੰ ਹੋਰ ਬਣ ਜਾਂਦੇ, ਫਿਰ ਨੰਬਰ ਆਫ ਸਟੂਡੈਂਟਸ ਪਰ ਕਮਰਾ ਜਿਹੜਾ ਉਹੀ ਜਿਹੜਾ ਉਹ ਘਟਾ ਸਕਦੇ ਆ। ਇਸ ਤੋਂ ਇਲਾਵਾ ਜਦੋਂ ਬਰਸਾਤਾਂ ਹੁੰਦੀਆਂ ਨੇ ਤੇ ਗਰਲਸ ਹੋਸਟਲ ਤੋਂ ਸਕੂਲ ਆਉਣ ਤੱਕ ਕਾਫੀ ਦਿੱਕਤ ਆਉਂਦੀ ਆ। ਜ਼ਿਲ੍ਹੇ ਦੀਆਂ ਸਕੂਲ ਗੇਮਸ ਹੁੰਦੀਆਂ ਨੇ, ਉਹਦਾ ਓਵਰਆਲ ਚੈਂਪੀਅਨ ਸਾਡਾ ਸਕੂਲ ਹੈਗਾ। ਇੱਥੇ ਜਿਹੜਾ ਪਿਛਲੇ ਸਾਲ ਇੱਕ ਬੱਚਾ ਜਿਹੜਾ ਮੈਡੀਕਲ ਕਾਲਜ ਜਿਹੜਾ ਪਟਿਆਲੇ ਦਾਖਲ ਹੋਇਆ ਸੀ। ਇਸ ਤੋਂ ਇਲਾਵਾ ਕਾਫੀ ਬੱਚੇ ਜਿਹੜੇ ਆ ਇੰਜੀਨੀਅਰਿੰਗ ਕਾਲਜ 'ਤੇ ਉਹ ਕਰਕੇ ਆਪਣੀਆਂ ਪੜ੍ਹਾਈਆਂ ਪੂਰੀਆਂ ਕਰਕੇ ਚੰਗੇ ਚੰਗੇ ਅਹੁਦਿਆਂ ਤੇ ਹੈਗੇ ਨੇ। ਮੇਰਾ ਨਾਮ ਰਜੀਵ ਮਹਾਜਨ। ਇਹ ਜਿਹੜਾ ਆ ਪੰਜਾਬ 'ਚ ਟੋਟਲ ਦਸ ਸਕੂਲ ਆ ਮੈਰੀਟੋਰੀਅਸ, ਔਰ ਪੂਰੇ ਪੰਜਾਬ ਲੈਵਲ ਤੇ ਜਿਹੜਾ ਇਹਦਾ ਟੈਸਟ ਹੁੰਦਾ। ਜਿਹੜੇ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਬੱਚੇ, ਉਹਨਾਂ ਦਾ ਜਿਹੜਾ ਜਨਰਲ ਵਰਗ ਆ ਉਹਦੇ ਸੱਤਰ ਪਰਸੈਂਟ ਨੰਬਰ ਔਰ ਜਿਹੜਾ ਐਸਸੀ ਕੈਟਾਗਰੀ ਆ ਉਹਦੇ ਪੈਂਹਠ ਪਰਸੈਂਟ ਨੰਬਰ, ਜੇ ਇਸ ਤੋਂ ਉੱਪਰ ਨੰਬਰ ਆਉਣ ਤਾਂ ਉਹੀ ਵਿਦਿਆਰਥੀ ਜਿਹੜਾ ਟੈਸਟ ਦੇਣ ਲਈ ਐਲੀਜੀਬਲ ਹੁੰਦੇ ਨੇ। ਪੂਰੇ ਪੰਜਾਬ 'ਚ ਟੈਸਟ ਹੁੰਦਾ, ਉਸ ਤੋਂ ਬਾਅਦ ਜਿਹੜੀ ਆ ਸਟੇਟ ਮੈਰਿਟ ਬਣਦੀ ਆ, ਬੱਚਿਆਂ ਨੂੰ ਆਨਲਾਈਨ ਕਾਉਂਸਲਿੰਗ ਹੁੰਦੀ ਆ। ਉਹ ਕਾਉਂਸਲਿੰਗ ਦੇ ਬਿਹਾਫ ਤੇ ਜਿਹੜਾ ਸਟੇਸ਼ਨ ਉਹ ਬੱਚੇ ਚਾਇਸ ਕਰਦੇ ਆ, ਉਹ ਸਟੇਸ਼ਨ ਉਹਨਾਂ ਨੂੰ ਮਿਲ ਜਾਂਦਾ।
ਕਰੀਬ ਬਾਰਾਂ ਸਾਲ ਪਹਿਲੇ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਬੀਜੇਪੀ ਗਵਰਨਮੈਂਟ ਸੀ, ਉਦੋਂ ਸ਼ੁਰੂ ਕੀਤੇ ਗਏ ਸੀ ਇਹ ਸਕੂਲ। ਪੰਜਾਬ ਦੇ ਸਾਰੇ ਸਕੂਲ ਬਣ ਚੁੱਕੇ ਆ, ਲੇਕਿਨ ਗੁਰਦਾਸਪੁਰ ਦਾ ਸਕੂਲ ਅਧੂਰਾ ਵਾ। ਕੀ ਕੀ ਕੰਮ ਹੋਣ ਵਾਲੇ ਇੱਥੇ?
ਇੱਥੇ ਜਿਹੜਾ ਆ ਸਭ ਤੋਂ ਪਹਿਲਾਂ ਜਿਹੜਾ ਸਾਡਾ ਹੋਸਟਲ ਆ, ਉਹਦਾ ਇੱਕ ਹੋਸਟਲ ਕੰਪਲੀਟ ਹੋਇਆ ਦਾ, ਦੂਸਰਾ ਹੋਸਟਲ ਜਿਹੜਾ ਉਹਦੇ ਪੰਤਾਲੀ ਕਮਰੇ ਪਲੱਸ ਲੈਟਰਿਨ ਬਾਥਰੂਮ ਜਿਹੜੇ ਉਹਦੇ ਕਾਫੀ ਜ਼ਿਆਦਾ ਜਿਹੜੇ ਉਹ ਅਧੂਰੇ ਹੈਗੇ ਆ। ਇਸ ਤੋਂ ਇਲਾਵਾ ਚਾਰ ਦੀਵਾਰੀ ਜਿਹੜੀ ਆ ਉਹ ਅਧੂਰੀ ਹੈਗੀ ਆ। ਇਸ ਤੋਂ ਇਲਾਵਾ ਜਿੱਥੇ ਪ੍ਰੇਅਰ ਅਸੀਂ ਕਰਾਉਂਦੇ ਆ, ਉਹਦਾ ਸਾਹਮਣਾ ਹਿੱਸਾ ਕੱਚਾ ਆ। ਇਸ ਤੋਂ ਇਲਾਵਾ ਜਿਹੜੀ ਗਰਾਊਂਡ ਆ, ਉਹ 'ਚ ਮਿੱਟੀ ਪੈ ਕੇ ਸਮਤਲ ਹੋ ਕੇ ਉੱਥੇ ਕੋਈ ਨਾ ਕੋਈ ਜਿਹੜੀ ਆ ਬੱਚਿਆਂ ਲਈ ਖੇਡਣ ਲਈ, ਜਿਵੇਂ ਬਾਸਕਟਬਾਲ ਗਰਾਊਂਡ ਜਾਂ ਵਾਲੀਬਾਲ ਗਰਾਊਂਡ ਜਾਂ ਇਸ ਤਰ੍ਹਾਂ ਦਾ ਕੋਈ ਜਿਹੜੀ ਆ ਚੀਜ਼ ਬਣਨੀ ਚਾਹੀਦੀ ਆ। ਇਹ ਸਾਰੇ ਕੰਮ ਅਧੂਰੇ ਨੇ।
ਇੱਕ ਸੜਕ ਵੀ ਅਧੂਰੀ ਆ ਔਰ ਚਾਰ ਦੀਵਾਰੀ ਦੀ ਤੁਸੀਂ ਬਾਉਂਡਰੀ ਵਾਲ ਵੀ ਆਪਣੇ ਤੌਰ ਤੇ ਕਰਵਾਈ ਗਈ ਆਰਜੀ ਤੌਰ ਤੇ।
ਉਹ ਤਕਰੀਬਨ ਤਿੰਨ ਸੌ ਫੁੱਟ ਦੇ ਲਾਗੇ ਜਾਗੇ ਜਿਹੜੀ ਆ ਉਹ ਗਰਲਜ਼ ਹੋਸਟਲ ਸਾਈਡ ਜਿਹੜਾ ਉਹ ਜਿਹੜੀ ਇੱਕ ਸਾਈਡ ਜਿਹੜੀ ਪੁੱਡਾ ਨੂੰ ਲੱਗਦੀ ਆ, ਉੱਥੇ ਕੋਈ ਵੀ ਕਿਸੇ ਕਿਸਮ ਦੀ ਚਾਰ ਦੀਵਾਰੀ ਨਹੀਂ ਸੀ, ਜਿਸ ਕਰਕੇ ਬਾਹਰਲੇ ਲੋਕਾਂ ਦੇ ਅੰਦਰ ਆਉਣ ਦਾ ਖਤਰਾ ਸੀ। ਇਸ ਕਰਕੇ ਮੈਂ ਪ੍ਰਿੰਸੀਪਲ ਦਾ ਚਾਰਜ ਸੰਭਾਲਦੇ ਹੀ ਸਭ ਤੋਂ ਪਹਿਲਾਂ ਜਿਹੜਾ ਉੱਥੇ ਜਿਹੜਾ ਟੀਨਾਂ ਦੀ ਜਿਹੜੀ ਆ ਉਹ ਆਰਜੀ ਜਿਹੜੀ ਆ ਦੀਵਾਰ ਕਰਾਈ, ਤਾਂ ਕਿ ਬੱਚੇ ਜਿਹੜੇ ਆ ਉਹ ਪ੍ਰੋਟੈਕਟ ਹੋ ਸਕਣ, ਸੇਫ ਰਹਿ ਸਕਣ।
ਸੜਕ ਸੜਕ ਕਿੰਨਾ ਕੁ ਹਿੱਸਾ ਜਿਹੜਾ ਬਣਨ ਵਾਲਾ ਰਹਿ ਗਿਆ?
ਸੜਕ ਤਕਰੀਬਨ ਜਿਹੜੀ ਆ ਪੰਜ ਸੌ ਫੁੱਟ ਜਿਹੜੀ ਆ ਤਕਰੀਬਨ ਤਕਰੀਬਨ ਜਿਹੜੀ ਆ ਸੜਕ ਜਿਹੜੀ ਆ ਉਹ ਟਾਈਲ ਲੱਗਣ ਤੇ ਜਿਹੜਾ ਟਾਇਲ ਲੱਗਣ ਵਾਲੀ ਆ ਅਧੂਰੀ ਹੈਗੀ ਆ।
ਇਹ ਸਾਲ ਦੋ ਹਜ਼ਾਰ ਸੋਲਾਂ ਤੋਂ ਸਾਰੇ ਕੰਮ ਅਧੂਰੇ ਪਏ ਹੈ। ਕਿਹਾ ਜਾ ਰਿਹਾ ਕਿ ਠੇਕੇਦਾਰ ਨੂੰ ਅਹ, ਸਰਕਾਰ ਬਦਲ ਗਈ ਸੀ ਤੇ ਠੇਕੇਦਾਰ ਨੂੰ ਕਹਿ ਦਿੱਤਾ ਗਿਆ ਸੀ ਕਿ ਕੰਮ ਰੋਕ ਦੇ। ਉਸ ਵੇਲੇ ਪੰਜ ਕਰੋੜ ਦਾ ਕੰਮ ਦੱਸਿਆ ਜਾ ਰਿਹਾ ਕਿ ਰਹਿ ਗਿਆ ਸੀ, ਤੇ ਇਸ ਵੇਲੇ ਕਿੰਨੇ ਦਾ ਐਸਟੀਮੇਟ ਹੋਏਗਾ?
ਐਸਟੀਮੇਟ ਜਿਹੜਾ P W D B and R ਦੇ ਜਿਹੜੇ ਐਕਸੀਅਨ ਨੇ ਲਗਾਇਆ ਸੀ, ਉਹਦਾ ਮੈਨੂੰ ਐਗਜ਼ੈਕਟ ਅੰਦਾਜ਼ਾ ਨਹੀਂ ਹੈਗਾ ਵੀ ਉਹ ਕਿੰਨੇ ਦਾ ਲਾਇਆ ਸੀ। ਇਹ
ਅਹ, ਸਾਡੀ ਗੱਲ ਹੋਈ ਹੈ, ਉਹਨਾਂ ਨੇ ਦਸ ਕਰੋੜ ਦੇ ਕਰੀਬ ਐਸਟੀਮੇਟ ਲਗਾ ਕੇ ਭੇਜਿਆ, ਮਤਲਬ ਡਬਲ ਹੋ ਗਿਆ।
ਹਾਂ, ਅਸੀਂ ਉਹਨਾਂ ਨੂੰ ਆਪਣੇ ਕੰਮ ਦੱਸੇ ਸੀ, ਇਹ ਵੀ ਦੱਸਿਆ ਸੀ ਜਦੋਂ ਦਾ ਸਕੂਲ ਬਣਿਆ ਦਾ ਉਸ ਤੋਂ ਬਾਅਦ ਨਾ ਇੱਥੇ ਵਾਈਟ ਵਾਸ਼ਿੰਗ ਹੋਈ ਆ ਔਰ ਨਾ ਹੀ ਜਿਹੜਾ ਕੋਈ ਰਿਪੇਅਰ ਜਿਹੜੀ ਆ ਉਹ ਹੋਈ ਆ। ਇਸ ਕਰਕੇ ਉਹ ਵੀ ਕੰਮ ਜਿਹੜੇ ਵਿੱਚ ਉਹਨਾਂ ਨੇ ਇਨਕਲੂਡ ਕੀਤੇ ਆ।
ਇਹਨਾਂ ਕੰਮਾਂ ਕਾਰਨ ਮੁਸ਼ਕਲਾਂ ਕਿਹੜੀਆਂ ਕਿਹੜੀਆਂ ਆ ਰਹੀਆਂ? ਕਿਉਂਕਿ ਪੰਤਾਲੀ ਕਮਰਿਆਂ ਦਾ ਹੋਸਟਲ ਖਾਲੀ ਪਿਆ ਹੈ, ਦੂਜਾ ਸੜਕ ਅਧੂਰੀ ਹੈ, ਸੜਕ ਨਹੀਂ ਬਣਦੀ, ਉਹਦੇ ਕਰਕੇ ਮਿੱਟੀ ਵੀ ਉੱਠਦੀ ਹੋਏਗੀ, ਤੇ ਤੀਜਾ ਬਾਉਂਡਰੀ ਵਾਲ ਕਰਕੇ ਅਣਪਛਾਤੇ ਲੋਕ ਵੀ ਅੰਦਰ ਆਉਂਦੇ ਹੋਣਗੇ। ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜਾ ਗਰਲਜ਼ ਹੋਸਟਲ ਆ, ਉੱਥੇ ਜਿਹੜੇ ਅਸੀਂ ਤਕਰੀਬਨ ਇੱਕ ਕਮਰੇ 'ਚ ਛੇ ਲੜਕੀਆਂ ਰੱਖ ਰਹੇ ਆ, ਤੇ ਅਗਰ ਜੇ ਇਹ ਹੋਸਟਲ ਬਣ ਜਾਂਦਾ, ਪੰਤਾਲੀ ਕਮਰੇ ਸਾਨੂੰ ਹੋਰ ਬਣ ਜਾਂਦੇ, ਫਿਰ ਨੰਬਰ ਆਫ ਸਟੂਡੈਂਟਸ ਪਰ ਕਮਰਾ ਜਿਹੜਾ ਉਹੀ ਜਿਹੜਾ ਉਹ ਘਟਾ ਸਕਦੇ ਆ। ਇਸ ਤੋਂ ਇਲਾਵਾ ਜਦੋਂ ਬਰਸਾਤਾਂ ਹੁੰਦੀਆਂ ਨੇ ਤੇ ਗਰਲਜ਼ ਹੋਸਟਲ ਤੋਂ ਸਕੂਲ ਆਉਣ ਤੱਕ ਕਾਫੀ ਦਿੱਕਤ ਆਉਂਦੀ ਆ ਔਰ ਚਿੱਕੜ ਹੋ ਜਾਂਦਾ ਸੜਕ ਜਿਹੜੀ ਕੱਚੀ ਹੋਣ ਕਾਰਨ। ਇਸ ਤੋਂ ਇਲਾਵਾ ਜਿਹੜੀ ਆ ਪ੍ਰੇਅਰ ਜਦੋਂ ਹੁੰਦੀ ਆ, ਜਦੋਂ ਤਰੇਲ ਵਗੈਰਾ ਪਈ ਹੁੰਦੀ ਆ, ਉਹ ਬੱਚਿਆਂ ਦੇ ਬੂਟ ਖਰਾਬ ਹੁੰਦੇ ਆ, ਬੂਟਾਂ ਦੇ ਨਾਲ ਨਾਲ ਉਹ ਜਿਹੜਾ ਚਿੱਕੜ ਆ ਕਮਰਿਆਂ 'ਚ ਜਾਂਦਾ। ਇਹ ਇਸ ਤੋਂ ਇਲਾਵਾ ਕੋਈ ਵੀ ਪਲੇ ਗਰਾਊਂਡ ਜਿਹੜੀ ਆ ਉਹ ਸਟੂਡੈਂਟਸ ਦੇ ਲਈ ਕੋਲ ਨਹੀਂ ਹੈਗੀ, ਜਿਹਦੇ ਕਰਕੇ ਅਸੀਂ ਆਪਣੇ ਐਫਰਟ ਨਾਲ ਜਿਹੜਾ ਉਹ ਬੱਚਿਆਂ ਨੂੰ ਗੇਮਾਂ ਕਰਾਉਂਦੇ ਆ। ਔਰ ਸਾਡਾ ਸਕੂਲ, ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਏਗੀ ਵੀ ਸਾਡਾ ਸਕੂਲ ਜਿਹੜਾ ਓਵਰਆਲ ਚੈਂਪੀਅਨ ਆ, ਜਿਹੜਾ ਜ਼ਿਲ੍ਹੇ ਦੀਆਂ ਸਕੂਲ ਗੇਮਸ ਹੁੰਦੀਆਂ ਨੇ ਉਹਦਾ ਓਵਰਆਲ ਚੈਂਪੀਅਨ ਸਾਡਾ ਸਕੂਲ ਹੈਗਾ। ਇਸ ਦੇ ਬਾਵਜੂਦ ਵੀ।
ਕਿੰਨੇ ਸਟੂਡੈਂਟ ਕਿੰਨੇ ਸਟੂਡੈਂਟ ਹੈ ਇਸ ਵੇਲੇ, ਔਰ ਕਿਹੜੇ ਕਿਹੜੇ ਜਿਹੜੇ ਅਹ, ਪਿਛਲੇ ਸਟੂਡੈਂਟ ਹੈ, ਕਿਹੜੇ ਕਿਹੜੇ ਅਹੁਦਿਆਂ ਤੇ ਕੰਮ ਕਰ ਰਹੇ ਆ?
ਸਾਡੇ ਜਿਹੜਾ ਆ ਇਹ ਜਿਹੜਾ ਤਕਰੀਬਨ ਸਾਢੇ ਪੰਜ ਸੌ ਬੱਚਾ ਜਿਹੜਾ ਉਹ ਇਸ ਵੇਲੇ ਜਿਹੜੇ ਆ ਉਹ ਸਕੂਲ 'ਚ ਪੜ੍ਹ ਰਿਹਾ। ਇੱਥੇ ਤਿੰਨ ਸਟਰੀਮਸ ਆ, ਮੈਡੀਕਲ, ਨਾਨ ਮੈਡੀਕਲ ਔਰ ਕਮਰਸ। ਔਰ ਸਰਕਾਰ ਵੱਲੋਂ ਬੱਚਿਆਂ ਨੂੰ ਨੀਟ ਦੀ ਅਤੇ ਜੇਈ ਮੇਨ ਦੀ ਆਨਲਾਈਨ ਕੋਚਿੰਗ ਵੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਕਲੈਡ ਅਤੇ ਸੀਐਮਏ ਦੀ ਵੀ ਜਿਹੜੀ ਆ ਆਨਲਾਈਨ ਕੋਚਿੰਗ ਦਿੱਤੀ ਜਾਂਦੀ ਹੈ। ਇੱਥੇ ਜਿਹੜਾ ਪਿਛਲੇ ਸਾਲ ਇੱਕ ਬੱਚਾ ਜਿਹੜਾ ਮੈਡੀਕਲ ਕਾਲਜ ਜਿਹੜਾ ਪਟਿਆਲੇ ਦਾਖਲ ਹੋਇਆ ਸੀ। ਇਸ ਤੋਂ ਇਲਾਵਾ ਕਾਫੀ ਬੱਚੇ ਜਿਹੜੇ ਆ ਇੰਜੀਨੀਅਰਿੰਗ ਕਾਲਜ ਤੇ ਉਹ ਕਰਕੇ ਆਪਣੀਆਂ ਪੜ੍ਹਾਈਆਂ ਪੂਰੀਆਂ ਕਰਕੇ ਚੰਗੇ ਚੰਗੇ ਅਹੁਦਿਆਂ ਤੇ ਹੈਗੇ ਨੇ।
ਬਾਉਂਡਰੀ ਵਾਲ ਕਰਕੇ ਕੋਈ ਅਣਪਛਾਤੇ ਲੋਕ ਵੀ ਆ ਜਾਂਦੇ ਆ ਕਦੀ?
ਜਦੋਂ ਤੱਕ ਮੈਂ ਮਤਲਬ ਕਿ ਇਸ ਸਕੂਲ 'ਚ ਆਇਆ, ਉਦੋਂ ਤੱਕ ਤੇ ਹਜੇ ਤੱਕ ਕੋਈ ਇਹੋ ਜਿਹਾ ਇੰਸੀਡੈਂਟ ਨਹੀਂ ਹੋਇਆ, ਕਿਉਂਕਿ ਸਾਡੇ ਕੋਲ ਸੁਰੱਖਿਆ ਕਰਮਚਾਰੀ ਵੀ ਕਾਫੀ ਨੇ, ਉਹ ਪੂਰਾ ਧਿਆਨ ਰੱਖਦੇ ਨੇ ਵੀ ਕੋਈ ਅਣਪਛਾਤਾ ਬੰਦਾ ਜਿਹੜਾ ਸਕੂਲ 'ਚ ਦਾਖਲ ਨਾ ਹੋ ਸਕੇ।
ਨਾਲ ਹੀ ਤੁਸੀਂ ਆਰਜ਼ੀ ਤੌਰ ਤੇ ਬਣਵਾ ਦਿੱਤੀਆਂ ਦੀਵਾਰਾਂ।
ਹਾਂਜੀ ਹਾਂਜੀ, ਜਿਹੜਾ ਬਾਉਂਡਰੀ ਵਾਲ ਸਾਡੇ ਜਿਹੜੀ ਤਿੰਨ ਤੋਂ ਚਾਰ ਫੁੱਟ ਜਿਹੜਾ ਪੁੱਡਾ ਵਾਲੀ ਸਾਈਡ, ਦੂਜੇ ਸਾਈਡ ਆ ਬੁਆਏ ਹੋਸਟਲ ਦੇ, ਉੱਥੇ ਵੀ ਮੈਂ ਜਿਹੜੇ ਐਂਗਲ ਲਗਾ ਕੇ ਜਿਹੜਾ ਤਾਰ ਲਗਾਉਣ ਦਾ ਕੰਮ ਕਰਵਾ ਰਿਹਾ।